ਨਰਕਾਂ ਦੀਆਂ ਸਾਰੀਆਂ ਸਹੂਲਤਾਂ ਮਿਲਦੀਆਂ ਨੇ ਇਸ ਪਿੰਡ ਦੇ ਲੋਕਾਂ ਨੂੰ। ਭਿਆਨਕ ਤੋਂ ਭਿਆਨਕ ਬਿਮਾਰੀਆਂ ਲੋਕਾਂ ਦੇ ਸਿਰ ਚੜ੍ਹ ਚੜ੍ਹ ਕੇ ਨੱਚਦੀਆਂ ਨੇ। ਇਸ ਪਿੰਡ 'ਚ ਲੋਕ ਮੁੰਡੇ ਕੁੜੀਆਂ ਦੇ ਰਿਸ਼ਤੇ ਕਰਨ ਤੋਂ ਡਰਦੇ ਨੇ। ਜਦੋਂ ਸੀਵਰੇਜ ਦਾ ਗੰਦ ਘਰਾਂ 'ਚ ਤੈਰਦਾ ਏ ਤਾਂ ਲੋਕ ਉਲਟੀਆਂ ਕਰਨ ਲੱਗਦੇ ਨੇ। ਮਜਬੂਰੀ ਤੇ ਲਾਚਾਰੀ ਐਸੀ ਕਿ ਗੰਦਗੀ 'ਚ ਹੀ ਰੋਟੀ ਬਣਾਉਣ ਤੇ ਖਾਣ ਨੂੰ ਮਜਬੂਰ ਨੇ ਇਹ ਪਿੰਡ ਵਾਸੀ। ਬਟਾਲਾ BJP ਦੇ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਹਾਲਾਤਾਂ ਦਾ ਜਾਇਜ਼ਾ ਲਿਆ। ਪਾਣੀ ਨਾਲ ਭਰੀਆਂ ਗਲੀਆਂ, ਘਰਾਂ 'ਚ ਵੜਿਆ ਪਾਣੀ ਤੇ ਸੈਲਾਬ ਨਾਲ ਨਕਾਰਾ ਹੋ ਰਹੀਆਂ ਕੰਧਾਂ ਵੇਖ ਵਾਲੀਏ ਨੇ ਕਿਹਾ, ਇਹ ਗੋਖੂਵਾਲ ਨਹੀਂ ਨਰਕਵਾਲ ਏ। ਸਰਕਾਰਾਂ ਨੂੰ ਘੇਰਿਆ ਤੇ ਕਿਹਾ, ਸਾਰੇ ਮਸਲਿਆਂ ਦਾ ਇੱਕੋ ਹੱਲ, BJP ਆਊ ਤੇ ਸਵਰਗ ਬਣਾਊ। ਪਿੰਡ ਵਾਸੀਆਂ ਨੇ ਵੀ ਆਪਣੇ ਆਪਣੇ ਦੁੱਖੜੇ ਦੱਸੇ। ਸਾਰੇ ਸਿਆਸੀ ਨੇਤਾਵਾਂ ਨੂੰ ਕਿਹਾ, ਕਦੇ ਇੱਕ ਦਿਨ ਸਾਡੇ ਨਾਲ ਗੁਜ਼ਾਰੋ ਤਾਂ ਸਹੀ। ਸਾਡੇ ਘਰੋਂ ਕੁਝ ਖਾ ਲਿਆ ਤਾਂ ਪਤਾ ਨਹੀਂ ਕਿੰਨੇ ਦਿਨ ਤੁਹਾਡੀਆਂ ਉਲਟੀਆਂ ਬੰਦ ਨਹੀਂ ਹੋਣੀਆਂ। ਜੇ ਕਿਤੇ ਬਾਰਿਸ਼ ਹੋ ਜਾਵੇ ਤਾਂ ਘਰ ਛੱਪੜ ਬਣ ਜਾਂਦੇ ਨੇ। ਬਟਾਲਾ ਨਗਰ ਨਿਗਮ ਦੀ ਵਾਰਡ ਨੰਬਰ 50 ਕਹਿੰਦੇ ਨੇ ਪਿੰਡ ਗੋਖੂਵਾਲ। ਵਾਰਡ ਦੇ ਆਪ ਆਗੂ ਬਿਕਰਮਜੀਤ ਸਿੰਘ ਬਿੱਕਾ ਨੇ ਕਿਹਾ, ਸਾਡੇ ਪਿੰਡ ਵਾਸੀ ਬੜੇ ਨੇਕ ਤੇ ਮਿਲਣਸਾਰ ਨੇ। ਕਾਂਗਰਸ ਨੇ 6 ਇੰਚ ਦਾ ਸੀਵਰੇਜ ਪਾ ਕੇ ਬੇੜਾ ਗਰਕ ਕਰਤਾ ਸਾਡੇ ਪਿੰਡ ਦਾ। ਨਗਰ ਨਿਗਮ ਦੇ ਕਰਮਚਾਰੀ ਗੋਖੂਵਾਲ ਦੀ ਸਫਾਈ 'ਚ ਕੋਈ ਕਸਰ ਨਹੀਂ ਛੱਡਦੇ। MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨਾਲ ਵਾਰਡ ਨੰਬਰ 50 ਦੇ ਲੋਕ ਚੱਟਾਨ ਵਾਂਗ ਖੜੇ ਨੇ। BJP ਦੀ ਸਾਡੇ ਪਿੰਡ ਦਾਲ ਨਹੀਂ ਗਲਣੀ। ਆਓ ਵੇਖਦੇ ਹਾਂ ਪਿੰਡ ਦਾ ਦੁਖੜਾ ਤੇ ਸਿਆਸੀ ਨੋਕ-ਝੋਕ।
ਸਾਡੀਆਂ ਗਲੀਆਂ ਵੇਖੋ ਜਾ ਕੇ, ਜਦੋਂ ਮੀਂਹ ਆਉਂਦਾ ਜੋ ਅਸੀਂ ਇਸ ਤਰ੍ਹਾਂ ਪਹੁੰਚੇ ਟੰਗੇ ਹੁੰਦੇ ਜੋ, ਇਹਨਾਂ ਨਾਲ ਅਸੀਂ ਪਾਣੀ ਲੰਘ ਕੇ ਜਾਂਦੇ ਜੋ, ਨਾ ਤੇ ਸਾਡੇ ਬੱਚੇ ਕਿਤੇ ਮੋਟਰਸਾਈਕਲ ਲੰਘਾ ਸਕਦੇ ਜੋ, ਅਸੀਂ ਬਾਹਰ ਸੜਕਾਂ ਤੇ ਮੋਟਰਸਾਈਕਲ ਲਾ ਕੇ ਉਹਨੇ ਫਿਰ ਅਸੀਂ ਘਰ ਆਉਂਦੇ ਜੋ। ਵੇਖੋ ਸਾਡਾ ਕੀ ਹਾਲਾਤ ਆ, ਕਿਤੇ ਜਿਹੜੇ ਸੀਵਰਾਂ ਚੋਂ ਗੰਦ ਜਾਂਦਾ ਜੋ ਉਹ ਸਾਡੇ ਘਰ ਹੀ ਜਾਣ ਡਿਆ ਜੋ।
ਸਰਕਾਰ ਨੇ ਸਾਡੀ ਕੋਈ ਨਹੀਂ ਸੁਣਾਈ ਕੀਤੀ। ਇੰਨਾ ਕਿ ਸਾਡੇ ਗੋਖੂਵਾਲ 'ਚ ਨਰਕਿਆ ਵੀ ਸਾਡੇ ਬੱਚੇ ਬਿਮਾਰ ਹੋਣ ਡਏ ਆ। ਗੋੜੇ ਗੋੜੇ ਸਾਡੇ ਘਰਾਂ 'ਚੋਂ ਸੀਵਰਾਂ 'ਚੋਂ ਪਾਣੀ ਮੁੜ ਮੁੜ ਕੇ ਸਾਡੇ ਘਰਾਂ 'ਚ ਜਾਣ ਡਿਆ। ਤੇ ਬਾਕੀ ਜੇ ਕੋਈ ਰਿਸ਼ਤੇ ਵਾਲਾ ਆਊ ਤਾਂ ਉਹਨਾਂ ਪਿੱਛੋਂ ਹੀ ਮੁੜ ਜਾਣਾ ਵਾ ਪਾਣੀ ਵੇਖ ਵੇਖ ਕੇ। ਵੇਖੋ ਜੀ, ਪਹੁੰਚੇ ਟੰਗ ਕੇ ਆਪਾਂ ਲੰਘਨੇ। ਤੇ ਜਿੰਨੇ ਵੀ ਅਸੀਂ ਘਰ ਜੀ ਆ ਨਰਕ 'ਚ ਬੈਠੇ ਆ, ਨਾ ਪਿੰਡ ਦਾ ਸਰਦਾਰਾਂ ਦਾ ਜੀ ਗੋਖੂਵਾਲ, ਤੇ ਗੋਖੂਵਾਲ ਨਰਕ 'ਚ ਡੁੱਬਾ ਪਿਆ ਵਾ। ਸਾਡੇ ਹੱਥਾਂ 'ਚ ਰੋਟੀਆਂ ਆਣ ਤੇ ਜਦੋਂ ਨਰਕ ਰੁੜ ਕੇ ਘਰਾਂ ਨੂੰ ਆਉਂਦਾ, ਆਪਾਂ ਰੋਟੀਆਂ ਛੱਡ ਕੇ ਬੁਰਾ ਹਾਲ ਸਾਡਾ। ਸੁਣਾਈ ਕੋਈ ਨਹੀਂ ਹੋਣ ਡਈ। ਹਰ ਥਾਂ ਜਿੱਥੇ ਸਾਨੂੰ ਆਂਦੇ ਵੋਟਾਂ ਪਾਓ, ਅਸੀਂ ਸਭ ਕੁਝ ਕਰਦੇ ਹਾਂ, ਪਰ ਸਾਡੀ ਕੋਈ ਸੁਣਾਈ ਨਹੀਂ ਕਰਦਾ, ਨਾ ਕੋਈ ਵੱਡਾ ਤੇ ਨਾ ਕੋਈ ਨਿੱਕਾ, ਨਾ ਕੋਈ ਅਫਸਰ। ਪੱਕੇ ਕੋਠੇ ਵੀ ਸਾਡੇ ਪਾਟੇ ਆ ਤੇ ਭਾਵੇਂ ਡਿੱਗ ਜਾਂਦੇ ਆਪਾਂ ਥੱਲੇ ਆ ਜਾਈਏ, ਕੋਈ ਉਹਨਾਂ ਦਾ ਮੁਸ਼ਕਲ ਹੱਲ ਨਹੀਂ ਕੁਛ ਵੀ ਹੋਣ ਡਿਆ।
ਜਦੋਂ ਅਸੀਂ ਖਾਣਾ ਬਣਾਉਂਦੇ, ਸਾਡੇ ਗੰਦ ਜਦੋਂ ਆਉਂਦਾ ਸਾਡੇ ਪੈਰਾਂ 'ਚ, ਸਾਡਾ ਮਨ ਖਰਾਬ ਹੋ ਜਾਂਦਾ। ਜਦੋਂ ਜਦੋਂ ਵੋਟਾਂ ਹੁੰਦੀਆਂ ਉਦੋਂ ਸਾਡੀ ਸਾਰੇ ਸੁਣਦੇ ਆ, ਜਦੋਂ ਵੋਟਾਂ ਪੈ ਜਾਂਦੀਆਂ ਸਾਡੀ ਕੋਈ ਨਹੀਂ ਸੁਣਦਾ ਹੈਗਾ। ਅਸੀਂ ਬਹੁਤ ਤੰਗ ਆ, ਪਰੇਸ਼ਾਨ, ਸਾਡੀ ਸੁਣਵਾਈ ਕਰੋ, ਅਸੀਂ ਬਹੁਤ ਤੰਗ ਨੇ।
ਸੀਵਰ ਜਿਹੜੇ ਪਾ ਕੇ ਸਾਰੇ ਬਲੌਕ ਹੋਏ ਜੇ ਘਰਾਂ 'ਚ ਗੰਦ ਆਉਣ ਡਿਆ।
ਜੀ।
ਰਾਤ ਨੂੰ ਮੀਂਹ ਪੈ ਜਾਂਦਾ, ਸਾਰਾ ਗੰਦ ਸਾਡੇ ਘਰਾਂ ਵਿੱਚ ਵੜ ਜਾਂਦਾ। ਦੱਸੋ, ਅਸੀਂ ਉੱਥੇ ਪਕਾਈਏ ਤੇ ਉੱਥੇ ਖਾਈਏ ਤੇ ਕੀ ਕਰੀਏ? ਡੁੱਬੇ ਪਏ ਆਪਾਂ, ਕੋਈ ਸਾਡੀ ਸੁਣਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਬਟਾਲਾ ਦੇ ਅੰਦਰ ਕਾਰਪੋਰੇਸ਼ਨ ਦੀ ਹਦੂਦ ਦੇ ਵਿੱਚ ਪਿੰਡ ਗੋਖੂਵਾਲ ਪੈਂਦਾ। ਜੋ ਹਾਲਾਤ, ਜੋ ਬਦ ਤੋਂ ਬੱਤਰ ਜੀਵਨ ਇਹ ਲੋਕ ਗੁਜ਼ਾਰ ਰਹੇ ਨੇ, ਦੇਖਿਆ ਨਹੀਂ ਜਾਂਦਾ। ਕਿਹੜੇ ਕਿਹੜੇ ਵਾਅਦੇ ਕੀਤੇ ਸੀ ਆਪ ਦੀ ਸਰਕਾਰ ਨੇ, ਕਾਂਗਰਸ ਦੀ ਕਾਰਪੋਰੇਸ਼ਨ ਨੇ। ਤੁਸੀਂ ਦੱਸੋ, ਅਗਰ ਕਾਰਪੋਰੇਸ਼ਨ ਬਟਾਲਾ ਦੇ ਵਿੱਚ ਹੈ ਤਾਂ ਇਹਨਾਂ ਦੇ ਹਾਲਾਤ ਕੀ ਨੇ? ਕਿਸੇ ਦੇ ਘਰ ਦੇ ਬਾਲੇ ਲਮਕੇ ਪਏ ਨੇ, ਇੱਕ ਇੱਕ ਫੁੱਟ ਮੰਜੇ ਉੱਚੇ ਚੁੱਕੇ ਨੇ, ਜਿਹਦੇ ਵਿੱਚ ਇੱਕ ਇੱਕ ਫੁੱਟ ਗੰਦ ਉਹ ਸੀਵਰੇਜ ਦੇ ਵਿੱਚ ਰਾਤ ਨੂੰ ਤਰਦਾ, ਉੱਤੇ ਬੱਚੇ ਮੰਜਿਆਂ ਤੇ ਪਏ ਹੁੰਦੇ ਨੇ ਔਰ ਮਾਵਾਂ ਫੁਲਕਾ ਬਾਹਰ ਕੰਧ ਦੇ ਉੱਤੇ ਰੱਖ ਕੇ ਪਕਾ ਕੇ ਉਹਨਾਂ ਬੱਚਿਆਂ ਦੇ ਮੂੰਹ ਦੇ ਵਿੱਚ ਚੋਗਾ ਪਾਉਂਦੀਆਂ ਔਰ ਬਿਮਾਰੀਆਂ ਨਾਲ ਗ੍ਰਸਤ ਨੇ। ਦਵਾਈਆਂ ਹਰ ਘਰ ਦੀ ਸਰਦਲ ਦੇ ਉੱਤੇ ਪਈਆਂ ਨੇ। ਸਵੇਰੇ ਉਹ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਨੇ, ਮੋਢਿਆਂ ਤੇ ਚੁੱਕ ਕੇ ਜਾਂਦੇ ਨੇ। ਕੋਈ ਲੰਘਣ ਦਾ ਰਾਹ ਨਹੀਂਗਾ, ਕੋਈ ਰਹਿਣ ਦਾ ਜੀਵਨ ਨਹੀਂਗਾ। ਕਿੱਡਾ ਮਾੜਾ ਜੀਵਨ ਇਹ ਲੋਕ ਜੀ ਰਹੇ ਨੇ। ਇਹ ਪਿੰਡ ਗੋਖੂਵਾਲ ਨਹੀਂ, ਇਹ ਪਿੰਡ ਨਰਕਵਾਲ ਦੇ ਨਾਂ ਨਾਲ ਇਸ ਵੇਲੇ ਮਸ਼ਹੂਰ ਹੋਇਆ ਪਿਆ। ਵਜ੍ਹਾ ਇਹਦੀ ਸਭ ਤੋਂ ਵੱਡੀ ਇਹ ਹੈ ਕਿ ਗਲੀਆਂ ਦੇ ਵਿੱਚ ਮੇਨ ਹਾਲ ਪੁੱਟ ਕੇ ਪ੍ਰੋਪਰ ਪਾਈਪਲਾਈਨ ਨਹੀਂ ਪਈ ਔਰ ਪ੍ਰੋਪਰ ਨਿਕਾਸੀ ਨਹੀਂ ਆ ਬਾਹਰ, ਔਰ ਮੇਜਰ ਜਿੰਨੇ ਬਜ਼ੁਰਗ ਨੇ, ਛੋਟੇ ਬੱਚੇ ਨੇ, ਸਾਰੇ ਹੀ ਬਿਮਾਰ ਪਏ। ਹੱਲ ਮੈਂ ਮੁੱਖ ਮੰਤਰੀ ਪੰਜਾਬ, ਡੀਸੀ ਸਾਹਿਬ ਗੁਰਦਾਸਪੁਰ, ਐਮਐਲਏ batala, ਕਾਰਪੋਰੇਸ਼ਨ ਦੇ ਮੇਅਰ, ਮੈਂ ਕਹਿੰਦਾ ਪਿੰਡ ਦੇ ਵਿੱਚ ਆ ਕੇ 10 ਮਿੰਟ ਬੈਠ ਕੇ ਇਹਨਾਂ ਨਾਲ ਚਾਹ ਦਾ ਕੱਪ ਪੀ ਕੇ ਵਿਖਾ ਦਿਓ ਜੋ ਇਹਨਾਂ ਦੇ ਹਾਲਾਤ ਨੇ ਪਿੰਡ ਵਾਲਿਆਂ ਦੇ। ਕਿੱਡੇ ਵਾਅਦੇ ਕੀਤੇ ਸੀ, ਰੰਗਲਾ ਪੰਜਾਬ ਆ, ਰੰਗਲਾ ਪੰਜਾਬ ਆ। ਆ ਪਿੰਡ ਤੋਂ ਵੇਖ ਲਓ, ਬਟਾਲੇ ਸ਼ਹਿਰ ਦੇ ਅੰਦਰ ਇਹ ਪਿੰਡ ਵਾ ਤੇ ਇਹ ਰੰਗਲਾ ਪੰਜਾਬ ਆ। ਕੀ ਹਾਲਾਤ ਨੇ, ਕੈਸਾ ਜੀਵਨ ਇਹ ਲੋਕ ਜੀ ਰਹੇ ਨੇ। ਸੋ ਬਹੁਤ ਸ਼ਰਮ ਵਾਲੀ ਗੱਲ ਵਾ। ਮੈਂ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਕਿਸ ਦਿਨ ਇੱਥੇ ਪ੍ਰਸ਼ਾਸਨ ਆਏਗਾ, ਕਿਸ ਦਿਨ ਇੱਥੇ ਸਰਕਾਰਾਂ ਆਉਣਗੀਆਂ, ਜਿਸ ਦਿਨ ਕੋਈ ਵੱਡਾ ਹਾਦਸਾ ਵਾਪਰ ਗਿਆ, ਜਿਸ ਦਿਨ ਬੱਚਿਆਂ ਦੇ ਸਿਰ ਤੇ ਬਾਲੇ ਡਿੱਗ ਪਏ, ਜਿਸ ਦਿਨ ਇਹ ਮਾਤਾਵਾਂ ਮੇਰੀਆਂ ਜਿਹੜੀਆਂ ਅੰਦਰ ਬਿਮਾਰੀਆਂ ਦੇ ਨਾਲ ਗ੍ਰਸਤ ਨੇ, ਉਹ ਕਿਸ ਦਿਨ ਹੋਣ?
ਮੇਰੇ ਘਰ ਦੇ ਪਤਨੀ ਬੀਬੀ ਮਨਜੀਤ ਕੌਰ ਵਾਰਡ ਦੇ ਐਮਸੀ ਨੇ, 50 ਨੰਬਰ ਵਾਰਡ ਦੇ। ਤੇ ਕੱਲ੍ਹ ਮੈਨੂੰ ਪਤਾ ਲੱਗਾ ਕਿ ਸਾਡੇ ਉੱਥੇ ਵਾਰਡ ਦੇ ਵਿੱਚ ਕੁਝ BJP ਦੇ ਆਗੂ ਗਏ ਸੀ। ਉਹ ਜਾ ਕੇ ਉੱਥੇ ਲੋਕਾਂ ਨੂੰ ਗੁੰਮਰਾਹ ਕਰਨ ਡੇ ਸੀ ਵੀ ਆਹ ਜਿਹੜਾ ਸੀਵਰੇਜ ਆ, ਇਹ ਗਲਤ ਪਿਆ ਜੇ। ਬਿਲਕੁਲ ਉਹਨਾਂ ਦੀ ਇਹ ਤਾਂ ਸੱਚੀ ਗੱਲ ਆ ਵੀ ਇਹ ਜਿੰਨੀ ਦੇਣ ਆ ਕਾਂਗਰਸ ਦੀ ਆ। ਸਾਡਾ ਪਿੰਡ ਵਾਰਡ ਪੂਰੀ ਬਹੁਤ ਸੁਖੀ ਸੀ ਕਿ ਸਾਡੇ ਪਿੰਡ ਬੜੇ ਬੜੇ ਵੱਡੇ ਛੱਪੜ ਸੀ, ਲੇਕਿਨ ਇਹਨਾਂ ਨੇ ਏਡੀਆਂ ਵਧੀਆ ਗਲੀਆਂ ਸਾਰੀਆਂ ਪੁੱਟ ਕੇ ਤੇ 6-6 ਇੰਚੀ ਦੇ ਪੈਪ ਪਾ ਕੇ, ਜਿਹਦੇ ਲੋਕੀ ਆਪਣੇ ਘਰ ਨਲਕਿਆਂ ਨੂੰ ਨਹੀਂ ਪਾਉਂਦੇ। ਤੇ ਹੁਣ ਉੱਥੇ ਹਰ ਤੀਜੇ ਦਿਨ ਐਮਐਲਏ ਸਾਹਿਬ ਜੀ ਟੀਮ ਘੱਲਦੇ ਨੇ ਤੇ ਉੱਥੇ ਸਫਾਈ ਕਰਾਉਂਦੇ ਨੇ। ਲੇਕਿਨ ਮੇਨ ਗੱਲ ਇਹ ਆ ਵੀ ਕੁਝ ਰੋਡ ਕਰਕੇ ਜਿਹੜਾ ਮੇਨ ਹੋਲ ਆ ਉਹ ਬੰਦ ਸੀ, ਉਹ MLA ਸਾਹਿਬ ਨੇ ਰੋਡ ਵਾਲਿਆਂ ਨੂੰ ਵੀ ਕਿਹਾ ਵਾ ਤੇ ਜਿਹੜੇ ਸੀਵਰੇਜ ਬੋਰਡ ਵਾਲੇ ਉਹਨਾਂ ਨੂੰ ਵੀ ਕਿਹਾ ਵਾ, ਇਹ ਬਹੁਤ ਜਲਦੀ ਉਹਦੀ ਨਿਕਾਸੀ ਜਿਹੜੀ ਆ ਹੋਣ ਡੈ ਪੈਣੀ ਆ। ਲੇਕਿਨ ਸਭ ਤੋਂ ਵੱਡੀ ਪ੍ਰੋਬਲਮ ਇਹੋ ਹੀ ਆ ਵੀ ਇਹ ਲੁੱਟ ਖਸੁੱਟ ਕਰਕੇ ਕਾਂਗਰਸ ਵਾਲੇ ਲੈ ਗਏ। ਹੁਣ ਇਹ MLA ਸਾਹਿਬ ਦੇ ਤਰਲਾ ਮਾਰਿਆ ਵੀ ਸਾਡੀਆਂ ਸੜਕਾਂ ਬਣਾਓ। ਜਦੋਂ ਦੇ ਹੀ MC ਬਣੇ, ਉਹਨਾਂ 4-5 ਵਾਰੀ ਪਵਾਈਆਂ ਨੇ, ਉਹਦੇ ਮਤੇ 'ਚ ਵੀ ਪਵਾਈਆਂ ਨੇ। ਲੇਕਿਨ ਸਭ ਤੋਂ ਵੱਡੀ ਪ੍ਰੋਬਲਮ ਵੀ ਜਿਹੜੇ ਬਟਾਲੇ ਦੇ ਮੇਅਰ ਆ, ਉਹੀ ਸਾਈਨ ਕਰਕੇ ਨਹੀਂ ਦਿੰਦੇ। ਤੇ ਮੇਅਰ ਸਾਹਿਬ ਅੱਗੇ ਖਾਸ ਕਰਕੇ ਹੱਥ ਜੋੜ ਕੇ ਬੇਨਤੀ ਆ ਵੀ ਉਹ ਇਹਦੇ ਵਿੱਚ ਰੋੜਾ ਨਾ ਬੰਨ। ਮੇਰੀ BJP ਵਾਲੇ ਭਰਾਵਾਂ ਨੂੰ ਬੇਨਤੀ ਆ ਵੀ MLA ਸਾਹਿਬ ਬਹੁਤ ਸੀਰੀਅਸ ਹੋ ਕੇ ਸਾਡੀ ਵਾਰਡ ਦਾ ਕੰਮ ਕਰਾਉਣ ਦੇ ਤੇ ਕਰਾਉਣਗੇ ਵੀ। ਉਹਨਾਂ ਸਾਰੇ ਪਿੰਡ ਨੂੰ, ਸਾਰੀ ਵਾਰਡ ਨੂੰ ਵਿਸ਼ਵਾਸ ਦਿਵਾਇਆ ਵਾ ਕਿ ਕੁਝ ਚਿਰਾਂ ਦੀ ਗੱਲ ਆ, ਬਿਲਕੁਲ ਪਿੰਡ ਪਹਿਲੇ ਵਰਗਾ ਬਣ ਜਾਏਗਾ। ਤੇ ਸਾਡੇ ਇਲਾਕੇ ਦੇ ਸਾਰੇ ਲੋਕ ਹੀ MLA ਸਾਹਿਬ ਨੂੰ, ਸ਼ੈਰੀ ਕਲਸੀ ਜੀ ਨੂੰ ਦਿਲੋਂ ਪਿਆਰ ਕਰਦੇ ਨੇ ਤੇ ਉਹਨਾਂ ਤੇ ਵਿਸ਼ਵਾਸ ਕਰਦੇ ਨੇ। ਵੇਖੋ, 6-6 ਇੰਚੀ ਦੇ ਜਿਹੜੇ ਪੈਪ ਆ ਨਾ, ਬਿਲਕੁਲ ਸਹੀ ਗੱਲ ਆ ਵੀ ਉਹਦੇ ਵਿੱਚੋਂ 10 ਘਰਾਂ ਦਾ ਪਾਣੀ ਨਹੀਂ ਲੰਘ ਸਕਦਾ ਤੇ ਇੱਕ ਪੂਰੀ ਵਾਰਡ ਦਾ ਕਿੱਥੋਂ ਲੰਘਣਾ ਵਾ? ਇਸ ਕਰਕੇ ਬਹੁਤ ਪ੍ਰੋਬਲਮ ਆਉਣ ਡਈ ਆ। ਇਹ ਜੋ ਵੀ ਦੇਣ ਆ, ਇਹ ਕਾਂਗਰਸ ਦੀ ਆ। ਇਹ ਆਮ ਆਦਮੀ ਦੇ ਭਾਂਡਾ ਭੰਨਣ ਨਾਲੋਂ ਕਾਂਗਰਸ ਦੇ ਭੰਨਣ, ਜਿਹੜੀ ਇੰਨਾ ਕੁਝ ਗੰਦ ਪਾ ਕੇ ਚਲ ਗਏ ਨੇ। ਅਸੀਂ ਤੇ ਇਹਨਾਂ ਦੇ ਅੱਗੇ ਹੱਥ ਜੋੜਨੇ ਆ ਵੀ ਨਹੀਂ ਤੇ ਸੀਵਰੇਜ ਆਪਣਾ ਪੁੱਟ ਕੇ ਲੈ ਜਾਣ ਤੇ ਸਾਡੇ ਛੱਪੜੀਆਂ ਨੂੰ ਦੇਖਣ ਤੇ ਸਾਡੀਆਂ ਗਲੀਆਂ ਬਣਾਉਣ, ਇਹਨਾਂ ਦੀ ਬਹੁਤ ਮਿਹਰਬਾਨੀ ਹੋਏਗੀ।